ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਇੱਕ ਖਾਸ ਵਿਸ਼ੇ ਦੇ ਉੱਪਰ ਗੱਲਬਾਤ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇੱਕ ਅਨੋਖੇ ਵਿਆਹ ਦੇ ਬਾਰੇ ਅੱਜ ਚਰਚਾ ਅੱਜ ਦੀ ਇਸ video ਦੇ ਵਿੱਚ ਕਰਾਂਗੇ ਕਿ ਜਦੋਂ ਲਾਵਾਂ ਲੈਂਦੇ ਵਕਤ ਉਸ ਲੜਕੀ ਦੀ ਮੌਤ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਜਾਣੋ ਸਾਰਾ ਹੀ ਜਹਾਨ ਟੁੱਟ ਜਾਂਦਾ ਹੈ ਉਸ ਲੜਕੇ ਦਾ, ਕਿਉਂਕਿ ਉਸ ਲੜਕੀ ਦੇ ਨਾਲ ਉਸਨੇ ਬਹੁਤ ਸੁਪਨੇ ਦੇਖੇ ਸੀ। ਦੋਨੋਂ ਇਕੱਠੇ ਪੜ੍ਹੇ ਸੀ, ਇਕੱਠੇ ਖੇਡੇ ਸੀ ਅਤੇ ਉਹਨਾਂ ਨੇ ਹੁਣ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨੀ ਸੀ। ਪਰ ਜ਼ਿੰਦਗੀ ਸ਼ੁਰੂ ਹੋਣ ਤੋਂ ਪਹਿਲਾਂ ਹੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਮੱਸਿਆ ਦੀ ਕਾਲੀ ਰਾਤ ਆ ਗਈ ਤੇ ਜ਼ਿੰਦਗੀ ਦੇ ਵਿੱਚ ਹਨੇਰਾ ਪੈ ਗਿਆ। ਜਿਵੇਂ ਹੀ ਲੜਕੀ ਜੋ ਕਿ ਗਸ਼ ਖਾ ਕੇ ਜ਼ਮੀਨ ਦੇ ਉੱਪਰ ਡਿੱਗ ਪਈ ਤਾਂ ਉਸ ਤੋਂ ਬਾਅਦ ਜੋ ਜਿੰਨੇ ਵੀ ਉਹਨਾਂ ਦੇ ਰਿਸ਼ਤੇਦਾਰ, ਸਕੇ ਸੰਬੰਧੀ, ਭੈਣ ਭਰਾ ਸੀ, ਉਹਨਾਂ ਨੇ ਇਹ ਫੈਸਲਾ ਲਿਆ ਕਿ ਤੂੰ ਆਪਣੀ ਸੱਸ ਦੇ ਨਾਲ ਹੀ ਵਿਆਹ ਕਰਵਾ ਲੈ। ਉਸ ਤੋਂ ਬਾਅਦ ਕੀ ਹੋਇਆ ਤੇ ਉਸਨੇ ਆਪਣੀ ਸੱਸ ਦੇ ਨਾਲ ਵਿਆਹ ਵੀ ਕਰਵਾਇਆ। ਤੇ ਦੋਸਤੋ ਦੱਸ ਦਈਏ ਕਿ ਕੁਝ ਫੈਸਲੇ ਜੋ ਹੁੰਦੇ ਨੇ ਉਹ ਮਜਬੂਰੀ ਦੇ ਵਿੱਚ ਵੀ ਲਏ ਜਾਂਦੇ ਨੇ ਤੇ ਕੁਝ ਫੈਸਲੇ ਜੋ ਕਿ ਦਬਾਅ ਦੇ ਵਿੱਚ ਆ ਕੇ ਵੀ ਲਏ ਜਾਂਦੇ ਨੇ। ਜਦੋਂ ਇਨਸਾਨ ਕਿਸੇ ਮਜਬੂਰੀ ਦੇ ਵਿੱਚ ਚਾਰੇ ਪਾਸਿਓਂ ਜਕੜਿਆ ਜਾਂਦਾ ਹੈ ਤੇ ਉਸ ਵਕਤ ਉਸ ਨੂੰ ਕਈ ਵਾਰ ਇੱਦਾਂ ਦਾ ਫੈਸਲਾ ਲੈਣਾ ਪੈ ਸਕਦਾ ਹੈ। ਇਨਸਾਨੀ ਫਿਤਰਤ ਹੈ ਕਿ ਇਨਸਾਨ ਉਸ ਨੂੰ ਪਤਾ ਨਹੀਂ ਹੁੰਦਾ ਕਿ ਜ਼ਿੰਦਗੀ ਦੇ ਵਿੱਚ ਅਗਾਂਹ ਮੇਰੇ ਨਾਲ ਕੀ ਹੋਣ ਵਾਲਾ ਹੈ, ਕਿਉਂਕਿ ਹਰ ਘੜੀ ਹਰ ਪਲ ਦਾ ਆਪਾਂ ਨੂੰ ਪਤਾ ਨਹੀਂ ਕਿ ਆਉਣ ਵਾਲੀ ਆਪਣੀ ਜ਼ਿੰਦਗੀ ਜੋ ਹੈ ਉਹ ਕਿੱਦਾਂ ਦੀ ਰਹੇਗੀ, ਜ਼ਿੰਦਗੀ ਦੇ ਵਿੱਚ ਕੀ ਤਬਦੀਲੀਆਂ ਹੋਣਗੀਆਂ। ਇਨਸਾਨ ਸੋਚਦਾ ਕੁਝ ਹੋਰ ਹੈ ਪਰ ਉਸ ਦੇ ਨਾਲ ਬੀਤ ਕੁਝ ਹੋਰ ਜਾਂਦਾ ਹੈ। ਇਨਸਾਨ ਸੋਚਦਾ ਤਾਂ ਇਹ ਹੈ ਕਿ ਮੈਂ ਆਪਣੇ ਲਾਈਫ ਪਾਰਟਨਰ ਦੇ ਨਾਲ ਜ਼ਿੰਦਗੀ ਬਿਤਾਵਾਂਗਾ, ਇੱਥੇ ਘੁੰਮਣ ਜਾਵਾਂਗਾ ਅਤੇ ਤਰ੍ਹਾਂ ਤਰ੍ਹਾਂ ਦੇ ਹੋਰ ਵੀ ਸੁਪਨੇ ਦੇਖਦਾ ਹੈ ਆਪਣੇ ਲਾਈਫ ਪਾਰਟਨਰ ਦੇ ਨਾਲ, ਪਰ ਉਸ ਦੀ ਜ਼ਿੰਦਗੀ ਦੇ ਵਿੱਚ ਕਦੋਂ ਕਿੱਥੇ ਕਿਹੜੇ ਮੋੜ ਤੇ ਕੀ ਹੋ ਜਾਵੇ ਇਹ ਤਾਂ ਉਸ ਦੁਨੀਆ ਬਣਾਉਣ ਵਾਲੇ ਨੂੰ ਪਤਾ ਹੈ, ਉਸ ਪਰਮਪਿਤਾ ਪਰਮਾਤਮਾ ਨੂੰ ਪਤਾ ਹੈ। ਪਟਿਆਲਾ ਦੇ ਵਿੱਚ ਇੱਕ ਅਨੋਖੇ ਵਿਆਹ ਦੀ ਚਰਚਾ ਜੋ ਕਿ ਸੋਸ਼ਲ ਮੀਡੀਆ ਦੇ ਉੱਪਰ ਅਤੇ ਹੋਰ ਵੱਖ-ਵੱਖ ਅਦਾਰਿਆਂ ਦੇ ਉੱਪਰ ਇਹ ਖਬਰ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਪਿੰਡ-ਪਿੰਡ ਦੇ ਵਿੱਚ, ਗਲੀਆਂ ਮੋੜਾਂ ਦੇ ਵਿੱਚ ਐਸੇ ਹੀ ਅਨੋਖੇ ਵਿਆਹ ਦੇ ਚਰਚੇ ਨੇ। ਤੁਸੀਂ ਵੀ ਇਸ video ਨੂੰ ਪੂਰਾ ਦੇਖੋ, ਬਣੇ ਰਹੋ video ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੀ ਹਾਂ, ਜੋ ਲਾਵਾਂ ਹੁੰਦੀਆਂ ਨੇ ਉਹ ਜ਼ਿੰਦਗੀ ਦੇ ਵਿੱਚ ਇੱਕ ਵਾਰੀ ਹੁੰਦੀਆਂ ਨੇ। ਕਹਿੰਦੇ ਨੇ ਕਿ ਪਰਮ ਪਿਤਾ ਪਰਮਾਤਮਾ ਨੇ ਆਪਾਂ ਨੂੰ ਕਿਸੇ ਨਾ ਕਿਸੇ ਦਾ ਜੀਵਨ ਸਾਥੀ ਬਣਾ ਕੇ ਆਪਣੇ ਕਰਮਾਂ ਦੇ ਵਿੱਚ ਉਸਦੇ ਲੇਖ ਲਿਖ ਕੇ ਭੇਜੇ ਨੇ। ਪਰ ਕਈ ਵਾਰ ਉਸੇ ਹੀ ਮੋੜ ਦੇ ਉੱਪਰ ਆ ਕੇ ਆਪਣੇ ਜੋ ਲੇਖ ਨੇ ਉਹ ਕਿਸੇ ਹੋਰ ਦੇ ਨਾਲ ਲਿਖੇ ਜਾਣ। ਜਿਵੇਂ ਗੁਰਪ੍ਰੀਤ ਜੋ ਕਿ ਇੱਕ ਲੜਕਾ ਹੈ, ਉਸਨੇ ਸੋਚਿਆ ਨਹੀਂ ਸੀ ਕਦੇ ਕਿ ਆਪਣੀ ਹੀ ਸੱਸ ਦੇ ਨਾਲ ਉਸ ਨੂੰ ਵਿਆਹ ਕਰਵਾਉਣਾ ਪਵੇਗਾ, ਜ਼ਿੰਦਗੀ ਉਸ ਨੂੰ ਇਸ ਮੋੜ ਤੇ ਲਿਆ ਕੇ ਖੜਾ ਕਰ ਦੇਵੇਗੀ। ਤੇ ਇਸ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਉਂਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਇਸ ਪੂਰੀ ਕਹਾਣੀ ਨੂੰ ਬੜੇ ਹੀ ਧਿਆਨ ਦੇ ਨਾਲ ਸੁਣੋ, ਕਿਉਂਕਿ ਇਸ ਦੇ ਵਿੱਚ ਕੀ ਉਸ ਦੀ ਮਜਬੂਰੀ ਸੀ ਅਤੇ ਜੋ ਉਸਨੇ ਫੈਸਲਾ ਲਿਆ ਤੇ ਉਸ ਫੈਸਲੇ ਦੇ ਦੌਰਾਨ ਉਸ ਨੂੰ ਕਿਵੇਂ ਦਬਾਅ ਬਣਾਇਆ ਗਿਆ, ਤੇ ਇਹ ਘਟਨਾ ਜੋ ਕਿ ਆਸੇ-ਪਾਸੇ ਦੇ ਪਿੰਡਾਂ ਦੇ ਵਿੱਚ ਇੱਕ ਚਰਚਾ ਦਾ ਵਿਸ਼ਾ ਬਣ ਗਈ, ਇਸ ਨੂੰ ਪੂਰੇ ਹੀ ਵਿਸਤਾਰ ਦੇ ਨਾਲ ਆਪਾਂ ਤੁਹਾਨੂੰ ਦੱਸਦੇ ਹਾਂ। ਪਟਿਆਲਾ ਦੇ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਰਹਿਣ ਵਾਲਾ ਗੁਰਪ੍ਰੀਤ ਸਿੰਘ ਇੱਕ ਸਧਾਰਨ ਪਰਿਵਾਰ ਵਿੱਚ ਜਨਮਿਆ ਸੀ। ਉਹ ਸੁਭਾਅ ਦਾ ਸ਼ਾਂਤ ਅਤੇ ਮਿਹਨਤੀ ਮੁੰਡਾ ਸੀ। ਆਪਣੇ ਪਰਿਵਾਰ ਦੀਆਂ ਉਮੀਦਾਂ ਉੱਤੇ ਖਰਾ ਉਤਰਨ ਲਈ ਉਹ ਵਧੀਆ ਤਰੀਕੇ ਦੇ ਨਾਲ ਪੜ੍ਹਾਈ ਕਰ ਰਿਹਾ ਸੀ। ਪੜ੍ਹਨ ਦੇ ਵਿੱਚ ਬਹੁਤ ਜ਼ਿਆਦਾ ਹੁਸ਼ਿਆਰ ਸੀ ਅਤੇ ਉਸ ਦੇ ਮਾਤਾ-ਪਿਤਾ ਨੂੰ ਵੀ ਉਸ ਤੇ ਮਾਣ ਸੀ ਅਤੇ ਉਸ ਦੇ ਮਾਤਾ-ਪਿਤਾ ਵੀ ਇਹੀ ਕਹਿੰਦੇ ਸੀ ਕਿ ਸਾਡਾ ਬੱਚਾ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਵੇਗਾ ਤੇ ਕਾਮਯਾਬ ਹੋ ਕੇ ਸਾਡਾ ਅਤੇ ਸਾਡੇ ਪਿੰਡ ਦਾ ਨਾਮ ਜੋ ਹੈ ਉਹ ਰੋਸ਼ਨ ਕਰੇਗਾ। ਸਕੂਲ ਟਾਈਮ ਤੱਕ ਤਾਂ ਠੀਕ ਉਹ ਪੜ੍ਹਾਈ ਦੇ ਵਿੱਚ ਪਹਿਲੇ ਨੰਬਰ ਤੇ ਆਉਂਦਾ ਰਿਹਾ। ਦਸਵੀਂ ਜਮਾਤ ਪਾਸ ਕਰਨ ਤੋਂ ਉਪਰੰਤ ਗਿਆਰ੍ਹਵੀਂ ਬਾਰ੍ਹਵੀਂ ਵੀ ਕਰ ਲਈ ਤੇ ਕਾਲਜ ਦੇ ਵਿੱਚ ਪਹੁੰਚ ਜਾਂਦਾ ਹੈ ਤੇ ਬੀ ਏ ਦੇ ਵਿੱਚ ਐਡਮਿਸ਼ਨ ਲੈ ਲੈਂਦਾ ਹੈ। ਕਾਲਜ ਦੇ ਵਿੱਚ ਨਵੀਂ ਦੁਨੀਆ, ਨਵੀਂ ਜ਼ਿੰਦਗੀ ਅਤੇ ਨਵੇਂ ਯਾਰ ਦੋਸਤ ਅਤੇ ਉਸ ਤੋਂ ਖਿੱਚ ਦਾ ਕੇਂਦਰ ਬਣ ਗਏ ਤੇ ਉੱਥੇ ਹੀ ਉਸ ਦੀ ਮੁਲਾਕਾਤ ਹੁੰਦੀ ਹੈ ਮਨਪ੍ਰੀਤ ਕੌਰ ਦੇ ਨਾਲ। ਮਨਪ੍ਰੀਤ ਕੌਰ ਇੱਕ ਚੰਗੇ ਪਰਿਵਾਰ ਦੀ ਹੋਣਹਾਰ ਕੁੜੀ ਸੀ। ਉਹ ਦਿਲੋਂ ਚੰਗੀ, ਸ਼ਰਮੀਲੀ ਪਰ ਸਮਝਦਾਰ ਸੀ। ਕਾਲਜ ਦੀਆਂ ਗੱਲਬਾਤਾਂ, ਪੜ੍ਹਾਈ ਦੀਆਂ ਮੁਸ਼ਕਲਾਂ ਤੇ ਇੱਕ ਦੂਜੇ ਦੀ ਮਦਦ ਕਰਦਿਆਂ ਕਰਦਿਆਂ ਦੋਵਾਂ ਵਿੱਚ ਪਿਆਰ ਵਧਣ ਲੱਗਾ। ਉਹ ਇੱਕ ਦੂਜੇ ਦੇ ਬਿਨਾਂ ਰਹਿ ਵੀ ਨਹੀਂ ਸਕਦੇ ਸੀ। ਇੱਕ ਦਿਨ ਗੁਰਪ੍ਰੀਤ ਨੇ ਹਿੰਮਤ ਜੁਟਾ ਕੇ ਮਨਪ੍ਰੀਤ ਨੂੰ ਦੱਸਿਆ ਕਿ ਉਸ ਨਾਲ ਆਪਣੀ ਜ਼ਿੰਦਗੀ ਬਿਤਾਉਣਾ ਚਾਹੁੰਦਾ ਹੈ, ਕਿਉਂਕਿ ਆਪਣੀ ਜਿਹੜੀ ਦੋਸਤੀ ਹੈ ਨਾ, ਉਹ ਹੁਣ ਪਿਆਰ ਦੇ ਵਿੱਚ ਤਬਦੀਲ ਹੋ ਚੁੱਕੀ ਹੈ ਤੇ ਹੁਣ ਪਿਆਰ ਇੰਨਾ ਇਸ ਹੱਦ ਤੱਕ ਵੱਧ ਚੁੱਕਿਆ ਹੈ ਕਿ ਮੈਨੂੰ ਤੇਰੇ ਬਿਨਾਂ ਇੱਕ ਪਲ ਵੀ ਰਹਿਣਾ ਨਾਮੁਮਕਿਨ ਲੱਗਦਾ ਹੈ। ਹਰ ਵੇਲੇ ਮੈਨੂੰ ਤੇਰਾ ਹੀ ਖਿਆਲ ਰਹਿੰਦਾ ਹੈ, ਚਾਰੇ ਪਾਸੇ ਮੈਨੂੰ ਤੇਰੇ ਹੀ ਭੁਲੇਖੇ ਪੈਂਦੇ ਨੇ, ਹੁਣ ਮੈਨੂੰ ਸਮਝ ਨਹੀਂ ਆਉਂਦੀ ਕਿ ਮੈਂ ਕੀ ਕਰਾਂ। ਤੇ ਮਨਪ੍ਰੀਤ ਨੇ ਵੀ ਇਹੀ ਕਿਹਾ ਕਿ ਮੈਂ ਜਦੋਂ ਵੀ ਪੜ੍ਹਦੀ ਹਾਂ ਤੇ ਤੇਰੇ ਹੀ ਮੈਨੂੰ ਚੇਤਾ ਰਹਿੰਦਾ ਹੈ, ਅੱਖਰਾਂ ਦੇ ਵਿੱਚ ਕਿਤਾਬਾਂ ਖੋਲ੍ਹਦੀ ਹਾਂ ਤੇ ਤੇਰਾ ਹੀ ਚਿਹਰਾ ਨਜ਼ਰ ਆਉਂਦਾ ਹੈ। ਤਾਂ ਇਸ ਨੂੰ ਜੋ ਕਿ ਪਿਆਰ ਨਾ ਕਹੀਏ ਤਾਂ ਹੋਰ ਕੀ ਕਹੀਏ। ਕਾਲਜ ਖਤਮ ਹੋਣ ਤੋਂ ਬਾਅਦ ਦੋਵਾਂ ਨੇ ਆਪਣੇ ਮਾਤਾ-ਪਿਤਾ ਨਾਲ ਆਪਣੇ ਰਿਸ਼ਤੇ ਬਾਰੇ ਗੱਲ ਕੀਤੀ। ਮਨਪ੍ਰੀਤ ਦੇ ਪਿਤਾ ਦਾ ਕੁਝ ਸਾਲ ਪਹਿਲਾਂ ਦੇਹਾਂਤ ਹੋ ਚੁੱਕਿਆ ਸੀ ਤੇ ਉਸ ਦੀ ਮਾਂ ਅਮਨਦੀਪ ਕੌਰ ਨੇ ਹੀ ਉਸ ਨੂੰ ਪਾਲਿਆ ਪੋਸਿਆ ਸੀ। ਮਨਪ੍ਰੀਤ ਨੇ ਆਪਣੀ ਮਾਤਾ ਦੇ ਨਾਲ ਜਾ ਕੇ ਗੱਲ ਕੀਤੀ ਕਿ ਮੇਰੇ ਨਾਲ ਇੱਕ ਲੜਕਾ ਪੜ੍ਹਦਾ ਹੈ ਜੋ ਕਿ ਬੜਾ ਹੀ ਹੋਣਹਾਰ ਹੈ ਅਤੇ ਚੰਗੀ ਫੈਮਿਲੀ ਵਾਲਾ ਹੈ ਤੇ ਉਸ ਦੇ ਨਾਲ ਹੀ ਮੈਂ ਆਪਣੀ ਹੋਣ ਵਾਲੀ ਜ਼ਿੰਦਗੀ ਬਿਤਾਉਣਾ ਚਾਹੁੰਦੀ ਹਾਂ। ਉਸ ਨੇ ਆਪਣੀ ਮਾਤਾ ਅਮਨਦੀਪ ਕੌਰ ਜਿਸ ਨੇ ਉਸ ਨੂੰ ਪਾਲਿਆ ਪੋਸਿਆ ਸੀ, ਕਿਉਂਕਿ ਉਸ ਦੀ ਪਿਤਾ ਦੀ ਮੌਤ ਤਾਂ ਪਹਿਲਾਂ ਹੀ ਹੋ ਚੁੱਕੀ ਸੀ। ਪਹਿਲਾਂ ਤਾਂ ਪਰਿਵਾਰ ਨੂੰ ਥੋੜ੍ਹਾ ਸੋਚਣ ਵਿੱਚ ਸਮਾਂ ਲੱਗਿਆ, ਪਰ ਜਦ ਉਹਨਾਂ ਨੇ ਦੋਵਾਂ ਦੀ ਇਕੱਠੇ ਰਹਿਣ ਦੀ ਲਗਨ ਦੇਖੀ ਤਾਂ ਉਹਨਾਂ ਨੇ ਵਿਆਹ ਦੇ ਲਈ ਹਾਮੀ ਭਰ ਦਿੱਤੀ। ਉਸ ਤੋਂ ਬਾਅਦ ਦੋਨੋਂ ਜਣੇ ਬਹੁਤ ਖੁਸ਼ ਸੀ, ਯਾਨੀ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਜੋ ਕਿ ਇਸ ਵਕਤ ਇੱਕ ਬਹੁਤ ਵੱਡਾ ਬਦਲਾਅ ਹੋਣ ਵਾਲਾ ਸੀ। ਆਪਣੀ ਨਵੀਂ ਜ਼ਿੰਦਗੀ ਨੂੰ ਪਾ ਕੇ ਬਹੁਤ ਹੀ ਜ਼ਿਆਦਾ ਖੁਸ਼ ਨਜ਼ਰ ਆ ਰਹੇ ਸੀ। ਹੁਣ ਜਿਵੇਂ ਉਹਨਾਂ ਨੂੰ ਸਾਰੀ ਹੀ ਦੁਨੀਆ ਦੀ ਦੌਲਤ ਮਿਲ ਗਈ ਹੋਵੇ। ਤੇ ਦੋਸਤੋ, ਵਿਆਹ ਦੀ ਤਿਆਰੀ ਸ਼ੁਰੂ ਹੋ ਗਈ। ਮਨਪ੍ਰੀਤ ਨੂੰ ਛੋਟੀ ਉਮਰ ਤੋਂ ਹੀ ਦਿਲ ਦੀ ਇੱਕ ਲੰਮੀ ਬਿਮਾਰੀ ਚੱਲ ਰਹੀ ਸੀ, ਪਰ ਉਸਨੇ ਕਦੇ ਕਿਸੇ ਨੂੰ ਇਹ ਗੱਲ ਆਪਣੇ ਸੁਪਨਿਆਂ ਦੀ ਰਾਹ ਵਿੱਚ ਆਉਣ ਨਹੀਂ ਦਿੱਤੀ। ਗੁਰਪ੍ਰੀਤ ਨੂੰ ਵੀ ਇਹ ਗੱਲ ਪਤਾ ਸੀ, ਪਰ ਉਹ ਕਦੇ ਵੀ ਇਸ ਬਾਰੇ ਨਹੀਂ ਸੋਚਦਾ ਸੀ। ਉਹ ਸਿਰਫ ਇਹ ਜਾਣਦਾ ਸੀ ਕਿ ਉਹ ਮਨਪ੍ਰੀਤ ਦੇ ਨਾਲ ਜ਼ਿੰਦਗੀ ਬਿਤਾਉਣ ਲਈ ਤਿਆਰ ਹੈ। ਵਿਆਹ ਵਾਲਾ ਦਿਨ ਮੰਡਪ ਸਜਿਆ ਹੋਇਆ ਸੀ। ਰਿਸ਼ਤੇਦਾਰ, ਸਕੇ ਸੰਬੰਧੀ, ਭੈਣ ਭਰਾ, ਪੂਰਾ ਪਿੰਡ ਵਿਆਹ ਦਾ ਜਸ਼ਨ ਮਨਾ ਰਿਹਾ ਸੀ। ਵਿਆਹ ਤੋਂ ਇੱਕ ਦਿਨ ਪਹਿਲਾਂ ਜਾਗੋ ਵੀ ਕੱਢੀ ਗਈ। ਜਾਗੋ ਦੇ ਵਿੱਚ ਗਿੱਧੇ ਭੰਗੜੇ ਪਾਏ ਗਏ। ਰਿਸ਼ਤੇਦਾਰ, ਸਕੇ ਸੰਬੰਧੀ ਸਾਰੇ ਹੀ ਜਿੰਨੇ ਵੀ ਪਿੰਡ ਦੇ ਲੋਕ ਸੀ ਉਸ ਵਿਆਹ ਸਮਾਗਮ ਦੇ ਵਿੱਚ ਪਹੁੰਚੇ। ਪੂਰਾ ਪਿੰਡ ਵਿਆਹ ਦੀਆਂ ਖੁਸ਼ੀਆਂ ਦੇ ਵਿੱਚ ਮਸਤ ਸੀ। ਗੁਰਪ੍ਰੀਤ ਸ਼ਾਨਦਾਰ ਸ਼ੇਰਵਾਨੀ ਪਹਿਨੇ ਹੋਏ ਜੋ ਕਿ ਬਰਾਤ ਦੇ ਨਾਲ ਆਉਂਦਾ ਹੈ। ਸਾਲੀਆਂ ਵੱਲੋਂ ਨਾਕਾ ਲਾਇਆ ਜਾਂਦਾ ਹੈ, ਰੀਬਨ ਕਟਾਈ ਦੀ ਰਸਮ ਹੁੰਦੀ ਹੈ, ਹਾਸੀਆਂ ਠੱਠੀਆਂ ਹਾਸੇ ਖੇਡੇ ਚੱਲ ਰਹੇ ਹੁੰਦੇ ਨੇ, ਪਰ ਕਿਸੇ ਨੂੰ ਪਤਾ ਹੀ ਨਹੀਂ ਸੀ ਕਿ ਅੱਗੇ ਅੱਗੇ ਕੀ ਹੋਣ ਵਾਲਾ ਹੈ। ਕਹਿੰਦੇ ਆ ਨਾ ਕਿ ਜਿਵੇਂ ਬਾਣੀ ਵਿੱਚ ਵੀ ਲਿਖਿਆ ਕਿ ਤਿੱਥ ਵਾਰ ਨਾ ਜੋਗੀ ਜਾਣੈ, ਰੁੱਤ ਮਹੋ ਨਾ ਕੋਏ, ਜਾ ਕਰਤਾ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੈ ਸੋਏ। ਜੋ ਇਸ ਸ੍ਰਿਸ਼ਟੀ ਨੂੰ ਬਣਾਉਣ ਵਾਲਾ ਹੈ ਉਹੀ ਇਹ ਸਭ ਕੁਝ ਜਾਣਦਾ ਹੈ ਕਿ ਅੱਗੇ ਅੱਗੇ ਕੀ ਹੋਣ ਵਾਲਾ ਹੈ। ਉਧਰ ਮਨਪ੍ਰੀਤ ਵੀ ਲਾਲ ਲਹਿੰਗੇ ਵਿੱਚ ਇੱਕ ਪਰੀ ਵਾਂਗ ਲੱਗ ਰਹੀ ਸੀ। ਦੋਨਾਂ ਨੇ ਇੱਕ ਦੂਜੇ ਦੀਆਂ ਅੱਖਾਂ 'ਚ ਅੱਖਾਂ ਪਾਈਆਂ ਅਤੇ ਇੱਕ ਦੂਜੇ ਨੂੰ ਦੇਖ ਕੇ ਜੋ ਕਿ ਬਹੁਤ ਖੁਸ਼ ਨਜ਼ਰ ਆ ਰਹੇ ਸੀ, ਤੇ ਮਨਪ੍ਰੀਤ ਨੇ ਵੀ ਆਪਣੀਆਂ ਨਜ਼ਰਾਂ ਝੁਕਾ ਲਈਆਂ, ਕਿਉਂਕਿ ਅੱਜ ਉਹ ਦਿਨ ਆ ਗਿਆ ਸੀ ਜਿਸ ਦਿਨ ਦੇ ਉਹਨਾਂ ਨੂੰ ਕਈ ਸਾਲਾਂ ਤੋਂ ਇੰਤਜ਼ਾਰ ਸੀ। ਅਤੇ ਹੁਣ ਉਹ ਦੋਨੋਂ ਪਹਿਲਾਂ ਦੋਸਤ ਬਣੇ, ਦੋਸਤ ਤੋਂ ਪ੍ਰੇਮੀ ਪ੍ਰੇਮਿਕਾ ਬਣੇ ਤੇ ਹੁਣ ਪਤੀ ਪਤਨੀ ਬਣਨ ਜਾ ਰਹੇ ਸੀ। ਤੇ ਇਹ ਖੁਸ਼ੀ ਦੋਨਾਂ ਦੇ ਦਿਲ ਦੇ ਵਿੱਚ ਜਾ ਕੇ ਦੇਖਣ ਵਾਲੀ ਸੀ ਕਿ ਖੁਸ਼ੀ ਉਹਨਾਂ ਤੋਂ ਸਾਂਭੀ ਨਹੀਂ ਸੀ ਜਾ ਰਹੀ। ਉਧਰ ਸ਼ੇਰਵਾਨੀ ਦੇ ਵਿੱਚ ਦੂਲ੍ਹਾ ਬਣਿਆ ਗੁਰਪ੍ਰੀਤ ਬੜਾ ਹੀ ਸੋਹਣਾ ਲੱਗਦਾ ਸੀ ਤੇ ਦੂਜੇ ਪਾਸੇ ਜੋ ਮਨਪ੍ਰੀਤ ਲਾਲ ਲਹਿੰਗੇ ਦੇ ਵਿੱਚ ਜੋ ਕਿ ਸਜੀ ਹੋਈ ਅਤੇ ਬਹੁਤ ਹੀ ਸੋਹਣੀ ਤੇ ਸੁਸ਼ੀਲ ਲੱਗ ਰਹੀ ਸੀ। ਲਾਵਾਂ ਸ਼ੁਰੂ ਹੋਈਆਂ। ਸਭ ਤੋਂ ਪਹਿਲਾਂ ਗ੍ਰੰਥੀ ਸਿੰਘ ਨੇ ਪਹਿਲੀ ਲਾਮ ਪੜ੍ਹੀ ਤੇ ਪਹਿਲੀ ਲਾਮ ਦਾ ਗੇੜਾ ਦੇ ਕੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਨਤਮਸਤਕ ਹੋ ਕੇ ਜੋ ਕਿ ਬੈਠ ਗਏ। ਉਸ ਤੋਂ ਬਾਅਦ ਦੂਜੀ ਲਾਮ ਪੜ੍ਹੀ, ਦੂਜੀ ਤੋਂ ਬਾਅਦ ਤੀਜੀ ਲਾਮ ਪੜ੍ਹੀ ਤਾਂ ਉਸ ਤੋਂ ਬਾਅਦ ਮਨਪ੍ਰੀਤ ਦੇ ਸੀਨੇ ਦੇ ਵਿੱਚ ਦਰਦ ਸ਼ੁਰੂ ਹੋਇਆ ਤੇ ਮਨਪ੍ਰੀਤ ਦੇ ਚਿਹਰੇ ਦੇ ਉੱਪਰ ਪਸੀਨਾ ਆਉਣ ਲੱਗਿਆ ਤਾਂ ਉਹ ਕੰਬਣ ਲੱਗੀ ਤੇ ਹੌਲੀ ਹੌਲੀ ਕੰਨ ਫੜ ਕੇ ਬੈਠ ਗਈ ਤੇ ਪਿੰਡ ਦੇ ਲੋਕ, ਗੁਰਪ੍ਰੀਤ ਤੇ ਮਨਪ੍ਰੀਤ ਦੀ ਮਾਂ ਸਭ ਦੌੜ ਕੇ ਆ ਗਏ। ਉਸ ਤੋਂ ਬਾਅਦ ਪੂਰੇ ਹੀ ਵਿਆਹ ਸਮਾਗਮ ਦੇ ਵਿੱਚ ਅਫਰਾ ਤਫਰੀ ਦਾ ਮਾਹੌਲ ਬਣ ਗਿਆ। ਸਾਰੇ ਹੀ ਲੋਕ ਇਹ ਕਹਿਣ ਲੱਗੇ ਕਿ ਕੋਈ ਡਾਕਟਰ ਨੂੰ ਬੁਲਾ ਕੇ ਲਿਆਓ, ਸਾਡੀ ਬੱਚੀ ਨੂੰ ਕੀ ਹੋਇਆ। ਕਿਸੇ ਨੇ ਚੀਕ ਮਾਰੀ, ਪਰ ਸਭ ਕੁਝ ਬੇਕਾਰ ਸੀ। ਮਨਪ੍ਰੀਤ ਨੇ ਗੁਰਪ੍ਰੀਤ ਦਾ ਹੱਥ ਫੜਿਆ ਉਸ ਦੀਆਂ ਅੱਖਾਂ ਵਿੱਚ ਹਜ਼ਾਰਾਂ ਗੱਲਾਂ ਸਨ, ਪਰ ਸ਼ਬਦ ਨਹੀਂ। ਅਤੇ ਕੁਝ ਮਿੰਟਾਂ ਬਾਅਦ ਉਸਨੇ ਆਖਰੀ ਸਾਹ ਲੈ ਲਿਆ। ਮੰਡਪ 'ਚ ਹਾਲਾਤ ਸੋਗ ਵਿੱਚ ਬਦਲ ਗਏ। ਜੋ ਰੋਸ਼ਨੀ ਹੋਣੀ ਸੀ, ਉਹ ਹਨੇਰੇ ਵਿੱਚ ਤਬਦੀਲ ਹੋ ਗਈ। ਗੁਰਪ੍ਰੀਤ ਸ਼ੌਕ ਸੀ। ਉਸ ਨੂੰ ਵਿਸ਼ਵਾਸ ਨਹੀਂ ਸੀ ਹੋ ਰਿਹਾ ਕਿ ਜਿਸ ਜੀਵਨ ਸਾਥੀ ਨਾਲ ਉਹ ਹਮੇਸ਼ਾ ਰਹਿਣਾ ਚਾਹੁੰਦਾ ਸੀ, ਉਹ ਅੱਜ ਉਸ ਤੋਂ ਸਦਾ ਦੇ ਲਈ ਵਿਛੜ ਗਿਆ। ਉਸ ਦਾ ਰੋ ਰੋ ਕੇ ਬੁਰਾ ਹਾਲ ਸੀ। ਉਹ ਕੰਧਾਂ ਵਿੱਚ ਟੱਕਰਾਂ ਮਾਰ ਰਿਹਾ ਸੀ। ਉਸ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ। ਉਹ ਭੁੱਬਾਂ ਮਾਰ-ਮਾਰ ਕੇ ਰੋ ਰਿਹਾ ਸੀ ਤੇ ਪੂਰੇ ਵਿਆਹ ਦਾ ਜੋ ਮਾਹੌਲ ਹੈ, ਉਹ ਸ਼ੋਕ ਦੇ ਵਿੱਚ ਤਬਦੀਲ ਹੋ ਗਿਆ। ਸਭ ਪਿੰਡ ਜਿਹੜਾ ਸਭ ਪਹਿਲਾਂ ਵਿਆਹ ਦੀ ਖੁਸ਼ੀ ਸੀ, ਹੁਣ ਸੋਚਣ 'ਚ ਪੈ ਗਿਆ ਕਿ ਕੁਝ ਬਜ਼ੁਰਗ ਆ ਕੇ ਗੁਰਪ੍ਰੀਤ ਦੇ ਕੋਲ ਬੈਠੇ ਤੇ ਕਹਿਣ ਲੱਗੇ, ਪੁੱਤ, ਕਿਸਮਤ ਨੇ ਤੇਰੇ ਨਾਲ ਵੱਡਾ ਧੋਖਾ ਕੀਤਾ। ਮਨਪ੍ਰੀਤ ਦੀ ਮਾਂ ਹਜੇ ਵੀ ਜਵਾਨ ਹੈ, ਉਹ ਵੀ ਇਕੱਲੀ ਹੈ। ਤੇਰੇ ਨਾਲ ਜੇਕਰ ਉਹ ਵਿਆਹ ਕਰ ਲਵੇ ਤਾਂ ਤੁਸੀਂ ਦੋਵੇਂ ਆਪਣੀ ਟੁੱਟੀ ਹੋਈ ਜ਼ਿੰਦਗੀ ਨੂੰ ਵਾਪਸ ਜੋੜ ਸਕਦੇ ਹੋ। ਸਭ ਇਸ ਗੱਲ ਤੇ ਹੈਰਾਨ ਰਹੇ, ਪਰ ਇਹ ਗੱਲ ਵੀ ਸੱਚ ਸੀ ਕਿ ਅਮਨਦੀਪ ਕੌਰ ਹਜੇ ਵੀ ਜਵਾਨ ਸੀ। ਆਪਣੇ ਪਤੀ ਦੀ ਮੌਤ ਤੋਂ ਬਾਅਦ ਉਸਨੇ ਸਿਰਫ ਆਪਣੀ ਧੀ ਦੀ ਸੰਭਾਲ ਕੀਤੀ। ਹੁਣ ਉਸ ਦੀ ਧੀ ਵੀ ਨਹੀਂ ਰਹੀ ਤਾਂ ਉਸ ਦੀ ਜ਼ਿੰਦਗੀ ਸੁੰਨ ਹੋ ਗਈ ਸੀ। ਅਮਨਦੀਪ ਪਹਿਲਾਂ ਤਾਂ ਇਹ ਸੁਣ ਕੇ ਹੱਕੀ ਬੱਕੀ ਰਹਿ ਗਈ ਕਿ ਇਹ ਕਿਵੇਂ ਸੰਭਵ ਹੈ। ਉਹ ਸੋਚ ਰਹੀ ਸੀ, ਪਰ ਜਦ ਲੋਕਾਂ ਨੇ ਉਸ ਨੂੰ ਇਹ ਸਮਝਾਇਆ ਕਿ ਇਹ ਵਿਆਹ ਦੋ ਸੁਖੀ ਹਿਰਦਿਆਂ ਨੂੰ ਇੱਕ ਕਰ ਸਕਦਾ ਹੈ, ਤਾਂ ਉਹ ਸੋਚਣ ਲੱਗੀ। ਗੁਰਪ੍ਰੀਤ ਲਈ ਇੱਕ ਬਹੁਤ ਵੱਡਾ ਫੈਸਲਾ ਸੀ। ਉਹ ਜਿਸ ਨੂੰ ਪਿਆਰ ਕਰਦਾ ਸੀ, ਉਹ ਤਾਂ ਜਾ ਚੁੱਕੀ ਸੀ, ਪਰ ਕੀ ਉਹ ਅਮਨਦੀਪ ਨਾਲ ਆਪਣੀ ਜ਼ਿੰਦਗੀ ਬਿਤਾ ਸਕਦਾ ਹੈ? ਕੀ ਇਹ ਹੁਣ ਮਨਪ੍ਰੀਤ ਲਈ ਇਹ ਸੱਚੀ ਸ਼ਰਧਾਂਜਲੀ ਹੋ ਸਕਦੀ ਹੈ? ਤੇ ਅੰਤ ਵਿੱਚ ਦੋਨਾਂ ਨੇ ਹਾਂ ਵੀ ਕਰ ਦਿੱਤੀ ਤੇ ਪਿੰਡ ਵਾਲਿਆਂ ਨੇ ਇੱਕ ਵੱਡਾ ਉਤਸਵ ਕਰਕੇ ਗੁਰਪ੍ਰੀਤ ਅਤੇ ਅਮਨਦੀਪ ਦਾ ਵਿਆਹ ਕਰਵਾ ਦਿੱਤਾ। ਇਹ ਵਿਆਹ ਪਿੰਡ ਦੀ ਅਜਿਹੀ ਘਟਨਾ ਬਣ ਗਿਆ ਜੋ ਕਦੇ ਭੁਲਾਈ ਨਹੀਂ ਜਾ ਸਕੀ। ਗੁਰਪ੍ਰੀਤ ਜੋ ਮਨਪ੍ਰੀਤ ਨੂੰ ਖੋ ਬੈਠਾ ਸੀ, ਹੁਣ ਅਮਨਦੀਪ ਦੇ ਨਾਲ ਇੱਕ ਨਵੀਂ ਸ਼ੁਰੂਆਤ ਕਰ ਚੁੱਕਾ ਸੀ। ਜ਼ਿੰਦਗੀ ਨੇ ਉਸ ਨੂੰ ਇੱਕ ਅਜਿਹਾ ਮੋੜ ਦਿੱਤਾ ਜੋ ਉਸ ਨੇ ਕਦੇ ਸੋਚਿਆ ਵੀ ਨਹੀਂ ਸੀ, ਪਰ ਕਦੇ-ਕਦੇ ਵਿਛੋੜੇ ਵੀ ਇੱਕ ਨਵੀਂ ਸ਼ੁਰੂਆਤ ਲਈ ਹੋਣੀ ਦੇ ਨੇ। ਤਾਂ ਦੋਸਤੋ, ਜ਼ਿੰਦਗੀ ਦੇ ਵਿੱਚ ਆਪਾਂ ਨੂੰ ਪਤਾ ਨਹੀਂ ਹੁੰਦਾ ਕਿ ਜ਼ਿੰਦਗੀ ਸਾਨੂੰ ਕਿਹੜੇ ਮੋੜ ਤੇ ਲਿਆ ਕੇ ਖੜਾ ਕਰ ਦੇਵੇ। ਅਸੀਂ ਸੋਚਦੇ ਕੁਝ ਹੋਰ ਹਾਂ, ਪਰ ਸਾਡੇ ਨਾਲ ਬੀਤ ਕੁਝ ਹੋਰ ਜਾਂਦਾ ਹੈ। ਜ਼ਰੂਰੀ ਨਹੀਂ ਕਿ ਜਿਹੜਾ ਕੁਝ ਅਸੀਂ ਸੋਚੀਏ ਸਾਡੇ ਨਾਲ ਉਹੀ ਕੁਝ ਹੋਵੇ। ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਤਬਦੀਲੀਆਂ ਜੋ ਕਿ ਸਾਡੇ ਵਿੱਚ ਆਉਂਦੀਆਂ ਰਹਿੰਦੀਆਂ ਨੇ। ਜੇਕਰ ਆਪਾਂ ਉਸ ਪਰਮਪਿਤਾ ਪਰਮਾਤਮਾ ਦੇ ਭਾਣੇ ਦੇ ਵਿੱਚ ਰਹੀਏ ਤਾਂ ਉਸ ਦੇ ਉੱਪਰ ਛੱਡ ਦਈਏ ਕਿ ਪਰਮਾਤਮਾ, ਅਸੀਂ ਅੱਗੇ ਦੇ ਫਿਊਚਰ ਬਾਰੇ ਸਾਨੂੰ ਕੁਝ ਨਹੀਂ ਪਤਾ, ਜੋ ਕੁਝ ਹੈ ਸਭ ਕੁਝ ਤੇਰੇ ਹੱਥ ਵਿੱਚ ਹੀ ਹੈ, ਤਾਂ ਸ਼ਾਇਦ ਇਹ ਜ਼ਿੰਦਗੀ ਹੋਰ ਸੌਖੀ ਹੋ ਜਾਵੇ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਦੋਸਤੋ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਤੁਸੀਂ ਇਸ ਚੈਨਲ ਦੇ ਨਾਲ ਜੁੜੇ ਰਹੋ ਤੇ ਇਸ ਕਹਾਣੀ ਦੇ ਬਾਰੇ ਤੁਹਾਡੀ ਕੀ ਰਾਏ ਹੈ, ਕਮੈਂਟ ਕਰਕੇ ਆਪਣੇ ਸੁਝਾਅ ਕਮੈਂਟ ਬਾਕਸ ਦੇ ਵਿੱਚ ਜਰੂਰ ਦਿਓ। ਧੰਨਵਾਦ।